ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ। ਸਵਾਗਤ ਆ ਬਾਈ ਜੀ ਫਿਰ ਤੋਂ ਤੁਹਾਡਾ ਆਪਣੇ numberdar dairy farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ ਆ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ, ਜਿੱਥੇ ਬਾਈ ਕੋਲੇ ਤਿੰਨ ਚਾਰ ਕੱਟੀਆਂ ਵਿਕਾਊ ਆ ਮਿੱਤਰੋ। ਜੀ ਜੀ ਮਿੱਤਰੋ, ਪਹਿਲੇ ਨੰਬਰ ਵਾਲੀ ਮੀਣੀ ਕੱਟੀ ਸਿੰਗ ਹਿਲਦੇ ਆ ਬਾਈ ਜੀ, ਠੀਕ ਆ, ਦੋਨੇ ਤੁਸੀਂ ਦੇਖ ਸਕਦੇ ਹੋਗੇ। ਤੇ ਚੌਥੇ ਨੰਬਰ ਵਾਲੀ ਕੱਟੀ ਆ ਸੀ, ਤੇਰਾਂ ਤੇਰਾਂ ਮਹੀਨਿਆਂ ਦੀ ਮੀਣੀ ਕੱਟੀ ਦੀ ਉਮਰ ਆ ਤੇ ਤੇਰਾਂ ਮਹੀਨੇ ਦੀ ਆਹ ਕੱਟੀ ਦੀ ਉਮਰ ਹੈਗੀ। ਸ਼ੌਕੀਨ ਫੁੱਲ ਆ ਮਿੱਤਰੋ, ਠੀਕ ਆ। ਬਾਕੀ ਪਿੱਠ ਪੁੜਾ ਜੇਕਰ ਥੋੜ੍ਹੀਆਂ ਲਿੱਸੀਆਂ ਜ਼ਰੂਰ ਨੇ ਕਰਮ ਵਾਲੀਆਂ, ਪਰ ਜੇ ਕਿਤੇ ਸੇਵਾ ਵਾਲੇ ਘਰੇ ਵਗ ਗਈਆਂ ਤਾਂ ਇਹਨਾਂ ਕੱਟੀਆਂ ਰੰਗ ਰੂਪ ਵੱਖਰਾ ਹੋ ਜਾਣਾਗਾ। ਬਾਕੀ ਮਿੱਤਰੋ, ਜੈਡ ਬਲੈਕ ਕੱਟੀ ਆ ਚੁੱਕੀ, ਠੀਕ ਆ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਪਿੱਠ ਪੁੜੇ ਦੀ ਚੌੜਾਈ ਤੇ ਬਾਕੀ ਕੱਦ ਕਾਠ ਤੁਸੀਂ ਦੇਖ ਹੀ ਸਕਦੇ ਹੋ ਕੱਟੀ ਦਾ। ਬਹੁਤ ਸ਼ੌਕੀਨ ਆ ਕੱਟੀਆਂ ਮਿੱਤਰੋ, ਥੋੜ੍ਹੀਆਂ ਲਿੱਸੀਆਂ ਜ਼ਰੂਰ ਆ, ਤੁਹਾਨੂੰ ਫਿਰ ਤੋਂ ਕਹਿ ਦਿੰਦੇ ਆਪਾਂ। ਬਾਕੀ ਚਾਰ ਚਾਰ ਥਣ ਹੋਣਗੇ, ਪੰਜਵੀਂ ਕੋਈ ਖੋਣ ਛਾਂ ਨਹੀਂ ਹੋਣੀ ਕਿ ਮਾਲਕਾਂ ਦੇ ਦੱਸਣ ਮੁਤਾਬਕ। ਬਾਕੀ ਅੱਜ ਤਸੱਲੀ ਤੁਸੀਂ ਖੁਦ ਆਪ ਜਾਈ ਕਰਨੀ ਆ, ਆਪਾਂ ਹਰ ਵੀਡੀਓ 'ਚ ਕਹਿੰਦੇ ਹੁੰਦੇ ਆਂਗੇ। ਤੇ ਆਹ ਦੋ ਜਿਹੜੇ ਮਿੱਤਰੋ ਪਿੱਛੇ ਕੱਢੇ ਨੇ, ਬਾਰਾਂ ਬਾਰਾਂ ਮਹੀਨੇ ਦੋਨਾਂ ਦੀ ਉਮਰ ਆ, ਸਾਲ ਸਾਲ ਦੀਆਂ ਕੱਟੀਆਂ ਇਹ। ਬਾਕੀ ਮਾਲਕਾਂ ਦਾ ਜ਼ਿਆਦਾ ਜਾਣਕਾਰੀ ਲਈ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ। ਜਿਹੜੇ ਕਿਸੇ ਵੀਰ ਨੂੰ, ਸੱਜਣ ਭਰਾ ਮਿੱਤਰ ਨੂੰ ਲੋੜ ਹੋਈ ਕੱਟੀਆਂ ਖਰੀਦਣ ਲਈ, ਮਾਲਕਾਂ ਨਾਲ ਸੰਪਰਕ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ, ਧੰਨਵਾਦ।